ਮੈਂ ਆਪਦੇ ਹੱਥ ਬਣਾ ਬਣਾ ਕੇ ਮੇਰੇ ਹੱਥਾਂ ਤੇ ਛਾਲੇ ਪਏ, ਤੁਸੀਂ ਵੇਖ ਸਕਦੇ ਆ। ਮੈਂ ਆਪਦੀ ਧੀ ਨੂੰ ਪੜ੍ਹਾਇਆ, ਲਿਖਾਇਆ, ਇੱਥੇ ਤੱਕ ਪਹੁੰਚਾਇਆ ਤੇ ਸੰਸਥਾ ਨੇ ਮੇਰਾ ਇੰਨਾ ਕੁ ਜ਼ਿਆਦਾ ਸਾਥ ਦਿੱਤਾ। ਡਾਕਟਰ ਬਣਨ ਦੀ ਚਾਹਨਾ, ਮੈਂ ਕਿਹਾ ਮੈਂ ਜਿੱਥੇ ਤੱਕ ਖੜਾ, ਭਾਵੇਂ ਮੈਨੂੰ ਕੁਛ ਵੀ ਕਰਨਾ ਪਏ, ਪਰ ਤੇਰੀਆਂ ਖੁਸ਼ੀਆਂ ਤੈਨੂੰ ਦਊਂਗਾ ਜਿੰਨੇ ਚਿਰ ਮੇਰੇ ਵਿੱਚ ਸਵਾਸ ਹੈਗੇ ਆ। ਮੈਨੂੰ ਆਪਦੇ ਆਪ ਨੂੰ ਵੇਚ ਕੇ ਵੀ ਤੈਨੂੰ ਡਾਕਟਰ ਬਣਾਉਣਾ ਪਵੇ, ਮੈਂ ਜਿਉਂਦੇ ਜੀ ਆਪਦੀ ਧੀ ਨੂੰ ਡਾਕਟਰ ਬਣਾਉਂਗਾ। ਕੋਲ ਪੈਸੇ ਨਹੀਂ ਹੁੰਦੇ ਸੀ ਬੱਚੇ ਦੇ ਕਿਤਾਬਾਂ ਵਾਸਤੇ ਤੇ ਸਾਡੇ ਮਾਲਕ ਆ ਸੋਨੀ ਸਰ, ਉਹਨਾਂ ਨੇ ਮੈਨੂੰ ਪੈਸੇ ਦੇਣੇ ਵੀ ਯਾਰ ਕੋਈ ਗੱਲ ਨਹੀਂ, ਚਾਰ ਹਜ਼ਾਰ ਦੀਆਂ ਆ ਰਹੀਆਂ, ਪੰਜ ਹਜ਼ਾਰ ਦੀਆਂ ਆ ਰਹੀਆਂ, ਮੈਂ ਦਊਂਗਾ। ਮੈਂ ਤੁਹਾਨੂੰ ਫੀਲ ਨਹੀਂ ਕਰ ਸਕਦਾ ਵੀ ਮੈਂ ਕਿੱਥੋਂ ਤੱਕ ਮੈਨੂੰ ਪਹੁੰਚਾਤਾ ਇਹਨਾਂ ਕੁੜੀ ਨੇ। ਮੈਂ ਨਾ ਅਹ ਮੇਰੇ ਮੁੰਡਾ ਹੈ ਨਹੀਂਗਾ, ਦੋ ਬੇਟੀਆਂ ਹੀ ਆ।
ਇਹ ਆਪਣੇ ਆਪ ਦੇ ਵਿੱਚ ਇੱਕ ਸੰਸਥਾ ਜਿਹੜੀ ਹੈ, ਬਹੁਤ ਹੀ ਵਿੱਦਿਅਕ ਦੇ ਪੱਖੋਂ ਬਹੁਤ ਹੀ ਮੋਹਰੀ ਸੰਸਥਾ ਹੈ ਤੇ ਹਮੇਸ਼ਾ ਹੀ ਵਿਭਾਗ ਦੇ ਨਾਲ ਇਹਨਾਂ ਵੱਲੋਂ ਸਾਨੂੰ ਸਹਿਯੋਗ ਪ੍ਰਾਪਤ ਹੁੰਦਾ ਹੈ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. ਪੰਜਾਬ ਸਕੂਲ ਸਿੱਖਿਆ ਬੋਰਡ ਨੇ ਨਤੀਜਾ ਐਲਾਨਿਆ ਅੱਠਵੀਂ ਦਾ ਤੇ ਉਹਦੇ ਵਿੱਚੋਂ Faridkot ਜ਼ਿਲ੍ਹੇ ਦੇ ਕੋਟ ਸੁਖੀਆ ਵਿਖੇ ਜਿਹੜਾ ਸਕੂਲ ਆ ਸੰਤ ਮੋਹਨ ਦਾਸ ਪਬਲਿਕ ਸਕੂਲ, ਉਸ ਦੀ ਨਵਜੋਤ ਕੌਰ ਪੰਜਾਬ ਦੇ ਵਿੱਚੋਂ ਦੂਸਰੇ ਸਥਾਨ ਤੇ ਰਹੀ ਆ। ਛੇ ਸੌ ਵਿੱਚੋਂ ਛੇ ਸੌ ਅੰਕ ਹਾਸਲ ਕੀਤੇ ਆ। ਹਾਲਾਂਕਿ ਪਹਿਲੇ ਸਥਾਨ ਤੇ ਆਉਣ ਵਾਲੇ ਲੜਕੇ ਦੇ ਵੀ ਛੇ ਸੌ ਅੰਕ ਹੀ ਆ। ਅੱਜ ਸਕੂਲ ਦੇ ਵਿੱਚ ਸਾਰਾ ਸਕੂਲ ਇਕੱਠਾ ਹੋਇਆ, ਸਨਮਾਨ ਕੀਤਾ ਉਸਦਾ ਤੇ ਉਸਦਾ ਪਿਤਾ ਭਾਵੁਕ ਹੋ ਗਿਆ। ਨਵਜੋਤ ਦਾ ਪਿਤਾ ਦੱਸਦਾ, ਆਪਦੇ ਹੱਥ ਵਿਖਾਉਂਦੇ ਦੱਸਦਾ ਕਿ ਉਸ ਤੋਂ ਧੀ ਨੂੰ ਪੜ੍ਹਾਉਣ ਲਈ ਉਸਦੇ ਹੱਥਾਂ 'ਚ ਛਾਲੇ ਪਏ ਹੋਏ ਆ ਤੇ ਉਸ ਦੀ ਧੀ ਨੇ ਇਹਨਾਂ ਛਾਲਿਆਂ ਦੀ ਕਦਰ ਕੀਤੀ ਆ, ਇੱਜ਼ਤ ਰੱਖੀ ਆ ਤੇ ਅੱਜ ਉਸ ਦੀ ਪੱਗ ਉੱਚੀ ਕਰ ਦਿੱਤੀ ਆ ਪੂਰੇ ਪੰਜਾਬ ਦੇ ਵਿੱਚ, ਪੂਰੀ ਦੁਨੀਆ ਦੇ ਵਿੱਚ। ਉਸਨੇ ਕਿਹਾ ਕਿ ਬੇਟੀ ਦਾ ਸੁਪਨਾ ਡਾਕਟਰ ਬਣਨ ਦਾ ਤੇ ਉਹ ਆਪਣੇ ਆਪ ਨੂੰ ਵੇਚ ਕੇ ਵੀ ਉਸ ਨੂੰ ਡਾਕਟਰ ਬਣਾਵੇਗਾ। ਉਸਨੇ ਇਹ ਵੀ ਦੱਸਿਆ ਕਿ ਉਸਦੇ ਸਿਰਫ ਦੋ ਧੀਆਂ ਹੀ ਆ ਤੇ ਉਹ ਆਪਣੀਆਂ ਧੀਆਂ ਲਈ ਕੰਮ ਕਰਦਾ ਤੇ ਧੀਆਂ ਲਈ ਕੰਮ ਕਰਦਾ ਰਹੇਗਾ। ਜਿੰਨੀ ਦੇਰ ਇਹ ਪੜ੍ਹਨਾ ਚਾਹੁਣਗੀਆਂ ਉਹ ਪੜ੍ਹਾਉਂਦਾ ਰਹੇਗਾ, ਮਿਹਨਤ ਕਰਦਾ ਰਹੇਗਾ, ਮਜ਼ਦੂਰੀ ਕਰਦਾ ਰਹੇਗਾ।
ਮੈਂ ਇੱਥੋਂ ਤੱਕ ਕਦੇ ਸੋਚਿਆ ਨਹੀਂ ਸੀਗਾ ਵੀ ਵੀ ਮੈਂ ਇੱਥੋਂ ਤੱਕ ਪਹੁੰਚੂੰਗਾ, ਪਰ ਮੇਰੀ ਧੀ ਨੇ ਨਾ ਹੀ ਮੇਰਾ ਇੰਨਾ ਕੁ, ਮੈਂ ਤੁਹਾਨੂੰ ਫੀਲ ਨਹੀਂ ਕਰ ਸਕਦਾ ਵੀ ਮੈਂ ਕਿੱਥੋਂ ਤੱਕ ਮੈਨੂੰ ਪਹੁੰਚਾਤਾ ਇਹਨਾਂ ਕੁੜੀ ਨੇ। ਮੈਂ ਨਾ ਅਹ ਮੇਰੇ ਮੁੰਡਾ ਹੈ ਨਹੀਂਗਾ, ਦੋ ਬੇਟੀਆਂ ਹੀ ਆ। ਮੈਂ ਆਪਦੀ ਜਿਹੜੀ ਕਮਾਈ ਸੀ ਸਾਰੀ ਜਿੰਨੀ ਵੀ ਮੈਂ ਮਿਹਨਤ ਕੀਤੀ, ਮੈਂ ਮਿਸਤਰੀ ਸੀਗਾ ਤੇ ਮੈਂ ਆਪਦੇ ਹੱਥ ਬਣਾ ਬਣਾ ਕੇ ਮੇਰੇ ਹੱਥਾਂ ਤੇ ਛਾਲੇ ਪਏ, ਤੁਸੀਂ ਵੇਖ ਸਕਦੇ ਆ। ਮੈਂ ਆਪਦੀ ਧੀ ਨੂੰ ਪੜ੍ਹਾਇਆ, ਲਿਖਾਇਆ, ਇੱਥੇ ਤੱਕ ਪਹੁੰਚਾਇਆ ਤੇ ਸੰਸਥਾ ਨੇ ਮੇਰਾ ਇੰਨਾ ਕੁ ਜ਼ਿਆਦਾ ਸਾਥ ਦਿੱਤਾ ਵੀ ਮੈਂ ਇੱਥੇ ਕੰਮ ਕਰਦਾ ਰਿਹਾ ਤੇ ਮੈਂ ਕੋਲ ਪੈਸੇ ਨਹੀਂ ਹੁੰਦੇ ਸੀ ਬੱਚੇ ਦੇ ਕਿਤਾਬਾਂ ਵਾਸਤੇ ਤੇ ਸਾਡੇ ਮਾਲਕ ਆ ਸੋਨੀ ਸਰ, ਉਹਨਾਂ ਨੇ ਮੈਨੂੰ ਪੈਸੇ ਦੇਣੇ ਵੀ ਯਾਰ ਕੋਈ ਗੱਲ ਨਹੀਂ, ਚਾਰ ਹਜ਼ਾਰ ਦੀਆਂ ਆ ਰਹੀਆਂ, ਪੰਜ ਹਜ਼ਾਰ ਦੀਆਂ ਆ ਰਹੀਆਂ, ਮੈਂ ਦਊਂਗਾ, ਤੇ ਮੈਨੂੰ ਚੋਰੀ ਪੈਸੇ ਦੇ ਕੇ ਤੇ ਮੈਨੂੰ ਬੱਚਿਆਂ ਵਾਸਤੇ ਕਿਤਾਬਾਂ ਲੈ ਕੇ ਆਉਣੀਆਂ। ਪਰ ਮੈਂ ਮਿਹਨਤ ਕੀਤੀ। ਇੱਕ ਮੈਂ ਇਹੀ ਕਹੂੰਗਾ ਵੀ ਕਦੇ ਮਿਹਨਤ ਨਾ ਛੱਡੋ, ਵਫਾਦਾਰੀ।
ਤੇ ਦੂਜਾ ਆਪਦਾ ਚੋਰੀਆਂ ਚਕਾਰੀਆਂ ਵਾਲੇ ਕੰਮਾਂ ਦੇ ਵਿੱਚੋਂ ਦੂਰ ਰਹੋ, ਠੀਕ ਆ। ਆਪਦੇ ਬੱਚਿਆਂ ਨੂੰ ਤੁਸੀਂ ਮਿਹਨਤ ਦੇ ਪੈਸਿਆਂ ਨਾਲ ਕਮਾਈ ਕਰਕੇ ਪੜ੍ਹਾਓਗੇ, ਤੁਹਾਡੇ ਬੱਚੇ ਜ਼ਰੂਰ ਕਾਮਯਾਬ ਹੋਣਗੇ। ਅਗਰ ਤੁਸੀਂ ਜ਼ਹਿਰ ਦਾ ਪੈਸਾ ਕਮਾਓਗੇ, ਹਰਾਮ ਦੀ ਕਮਾਈ ਖਵਾਓਗੇ, ਤਾਂ ਬੱਚੇ ਤੁਹਾਡੇ ਉਹੋ ਜਿਹਾ ਹੀ ਤੁਹਾਨੂੰ ਫਲ ਮਿਲੂਗਾ, ਠੀਕ ਹੈ ਜੀ। ਦੂਸਰਾ ਇਹ ਆ ਵੀ ਮੇਰੀ ਬੱਚੀ ਨੇ ਮੈਨੂੰ ਇੰਨਾ ਟੌਪ ਕਰਕੇ ਤੇ ਮੇਰਾ ਤੇ ਮੇਰੇ ਘਰ ਵਾਲੀ ਦਾ, ਸੰਸਥਾ ਦਾ, ਸੰਤ ਮੋਹਨ ਦਾਸ ਸਕੂਲ ਦਾ ਨਾਂ ਰੋਸ਼ਨ ਕਰਕੇ ਬਹੁਤ ਵੱਡਾ ਮੈਨੂੰ
ਕੀ ਆਸ ਹੈ ਬੇਟੀ ਤੋਂ, ਅੱਗੇ ਲਾਈਫ ਦੇ ਵਿੱਚ ਕੀ ਬਣਨਾ ਚਾਹੁੰਦੀ ਹੈ?
ਮੇਰੀ ਬੇਟੀ ਜੀ ਲਾਈਫ ਦੇ ਵਿੱਚ ਦੇਖੋ ਜੀ, ਮੈਂ ਬੱਚੇ ਨੂੰ ਖੁੱਲ੍ਹ ਦਿੱਤੀ ਵੀ ਆ ਜੀ। ਬੱਚੀ ਇਹ ਚਾਹੁੰਦੀ ਹੈ ਵੀ ਮੈਂ ਮੈਡੀਕਲ ਲਾਈਨ ਦੇ ਵਿੱਚ ਜਾਵਾਂ, ਕਿਉਂਕਿ ਮੇਰੇ ਕੋਲ ਪੂੰਜੀ ਹੈ ਨਹੀਂ ਕੋਈ, ਮੇਰੇ ਕੋਲ ਜ਼ਮੀਨ ਦਾ ਕੁਛ ਨਹੀਂ ਗਾ ਜੀ। ਮੈਂ ਇੱਕ ਨਾਰਮਲ ਇੱਕ ਨਾ ਜੀ ਲੋ ਫੈਮਿਲੀ ਦੇ ਵਿੱਚੋਂ ਆ ਤੇ ਅਸੀਂ ਮਿਸਤਰੀਆਂ ਲੁਹਾਰ ਕਾਸਟ ਆ ਮੇਰੀ, ਤੇ ਮੈਂ ਉਹ 'ਚੋਂ ਬਿਲੋਂਗ ਕਰਦਾ, ਤੇ ਕੋਈ ਮੇਰੇ ਕੋਲ ਜ਼ਮੀਨ ਜਾਇਦਾਦ ਨਹੀਂ, ਕੁਛ ਨਹੀਂ ਗਾ। ਪਰ ਮੈਂ ਜਿੱਥੇ ਹੈਗਾ ਮੇਰੀ ਪੂੰਜੀ ਸੀਗੀ, ਮੈਂ ਦਸ ਬਾਰਾਂ ਹਜ਼ਾਰ ਰੁਪਈਆ ਲੈਂਦਾ ਸੀਗਾ, ਉੱਥੇ ਵਿੱਚ ਮੈਂ ਘਰ ਚਲਾਉਣਾ ਤੇ ਨਾਲ ਮੈਂ ਬੱਚੇ ਦੀ ਚੱਲ ਪੜ੍ਹਾਈ ਦੇ ਵਿੱਚ ਖਰਚਾ ਆਪਦਾ ਕਰੀ ਜਾਣਾ, ਇਹ ਕਰਦਾ ਰਿਹਾ।
ਆਸ ਹੈ ਵੀ ਬੇਟੀ ਅੱਗੇ ਵੀ ਇਦਾਂ ਹੀ ਜਿਹੜੀਆਂ ਮੱਲਾਂ ਮਾਰ।
ਬੱਚੇ ਬੱਚੀ ਮੇਰੀ ਮੈਡੀਕਲ ਚਾਹੁੰਦੀ ਹੈ ਵੀ ਮੈਂ ਮੈਡੀਕਲ ਲਾਈਨ ਦੇ ਵਿੱਚੋਂ ਡਾਕਟਰ ਬਣਨ ਦੀ ਚਾਹਨਾ। ਮੈਂ ਕਿਹਾ ਮੈਂ ਜਿੱਥੋਂ ਤੱਕ ਖੜਾ, ਭਾਵੇਂ ਮੈਨੂੰ ਕੁਛ ਵੀ ਕਰਨਾ ਪਏ, ਪਰ ਤੇਰੀਆਂ ਖੁਸ਼ੀਆਂ ਤੈਨੂੰ ਦਊਂਗਾ ਜਿੰਨੇ ਚਿਰ ਮੇਰੇ ਵਿੱਚ ਸਵਾਸ ਹੈਗੇ ਆ। ਮੈਨੂੰ ਆਪਦੇ ਆਪ ਨੂੰ ਵੇਚ ਕੇ ਵੀ ਤੈਨੂੰ ਡਾਕਟਰ ਬਣਾਉਣਾ ਪਵੇ, ਮੈਂ ਜਿਉਂਦੇ ਜੀ ਆਪਦੀ ਧੀ ਨੂੰ ਡਾਕਟਰ ਬਣਾਉਂਗਾ।
ਬੜੀ ਮਾਣ ਵਾਲੀ ਗੱਲ ਹੈ ਕਿ ਬੋਰਡ ਦੀ ਮੈਰਿਟ ਦੇ ਵਿੱਚ ਸਾਡੇ Faridkot ਜ਼ਿਲ੍ਹੇ ਦੇ ਅੱਠ ਬੱਚੇ ਜਿਹੜੇ ਮੈਰਿਟ ਦੇ ਵਿੱਚ ਆਏ ਨੇ, ਅਹ ਜਿਨ੍ਹਾਂ ਚੋਂ ਤਿੰਨ ਸਾਡੇ ਅਹ, ਸਰਕਾਰੀ ਸਕੂਲਾਂ ਦੇ ਨੇ, ਦੋ ਸਰਕਾਰੀ ਸਕੂਲਾਂ ਦੇ ਨੇ ਤੇ ਪੰਜ ਮ- ਸੰਤ ਮੋਹਨਦਾਸ ਮੈਮੋਰੀਅਲ ਸਕੂਲ, ਇਸੇ ਸਕੂਲ ਦੇ ਬੱਚੇ ਜਿਹੜੇ ਮੈਰਿਟ ਦੇ ਵਿੱਚ ਆਏ ਨੇ, ਇੱਕ ਹੋਰ ਇੱਕ ਪ੍ਰਾਈਵੇਟ ਸਕੂਲ ਦਾ ਬੱਚਾ ਜਿਹੜਾ ਮੈਰਿਟ ਦੇ ਵਿੱਚ ਆਇਆ। ਇਹ ਸਕੂਲ ਵੱਲੋਂ ਲਗਾਤਾਰ ਹੀ ਅ, ਹਰ ਸਾਲ ਮੈਰਿਟ ਦੇ ਵਿੱਚ ਪੋਜੀਸ਼ਨ ਹਾਸਲ ਕੀਤੀ ਜਾ ਰਹੀ ਹੈ, ਜੋ ਕਿ ਸਾਡੇ ਜ਼ਿਲ੍ਹੇ ਦੇ ਲਈ ਬੜੀ ਮਾਣ ਵਾਲੀ ਗੱਲ ਹੈ ਕਿ ਸਾਡੇ ਜ਼ਿਲ੍ਹੇ ਦੇ ਹਿੱਸੇ ਜਿਹੜਾ ਪਿਛਲੇ ਸਾਲ ਪਹਿਲੀ ਪੋਜੀਸ਼ਨ ਆਈ ਸੀ, ਐਤਕੀ ਵੀ ਸਾਡੇ ਇਸ ਸਕੂਲ ਦੇ ਬੱਚੇ ਦੇ ਛੇ ਸੌ ਦੇ ਵਿੱਚੋਂ ਛੇ ਸੌ ਅੰਕ ਪ੍ਰਾਪਤ ਕੀਤੇ ਹੈ ਤੇ ਉਹ ਉਸ ਨੂੰ ਬੋਰਡ ਵੱਲੋਂ ਟੈਕਨੀਕਲ ਏ ਇੰਸਪੈਕਟਰ ਕਰਕੇ ਜਿਹੜੀ ਹੈ ਦੂਸਰੀ ਪੋਜੀਸ਼ਨ ਦਿੱਤੀ ਗਈ ਹੈ। ਇਹ ਅ, ਆਪਣੇ ਆਪ ਦੇ ਵਿੱਚ ਇੱਕ ਸੰਸਥਾ ਜਿਹੜੀ ਹੈ ਬਹੁਤ ਹੀ ਵਿੱਦਿਅਕ ਅ, ਦੇ ਪੱਖੋਂ ਬਹੁਤ ਹੀ ਮੋਹਰੀ ਸੰਸਥਾ ਹੈ ਤੇ ਹਮੇਸ਼ਾ ਹੀ ਵਿਭਾਗ ਦੇ ਨਾਲ ਇਹਨਾਂ ਵੱਲੋਂ ਸਾਨੂੰ ਸਹਿਯੋਗ ਪ੍ਰਾਪਤ ਹੁੰਦਾ ਹੈ। ਤੇ ਮੈਂ ਕਾਮਨਾ ਕਰਦਾ ਕਿ ਆਉਣ ਵਾਲੇ ਦਸਵੀਂ ਤੇ ਬਾਰ੍ਹਵੀਂ ਦੇ ਵਿੱਚ ਵੀ ਸਾਡੇ ਸਾਰੇ ਜ਼ਿਲ੍ਹੇ ਦੇ ਵਿੱਚੋਂ, ਸਾਰੇ ਸਕੂਲਾਂ ਦੇ ਵਿੱਚੋਂ, ਚਾਹੇ ਉਹ ਸਰਕਾਰੀ ਹੈ ਚਾਹੇ ਉਹ ਪ੍ਰਾਈਵੇਟ ਹੈ, ਵੱਧ ਤੋਂ ਵੱਧ ਪੋਜੀਸ਼ਨ ਹਾਸਲ ਕਰਕੇ ਇਸ ਮੈਂ- ਨਾਲ ਹੀ ਮੈਂ ਸਾਡੇ ਜਿਹੜੇ ਬਾਕੀ ਸਕੂਲ ਹੈ ਜਿਨ੍ਹਾਂ ਦੇ ਬੱਚੇ ਮੈਰਿਟ ਦੇ ਵਿੱਚ ਆਏ ਨੇ, ਉਹਨਾਂ ਨੂੰ ਵਧਾਈ ਦਿੰਦਾ ਹੋਇਆ ਸੰਸਥਾ ਨੂੰ ਫੇਰ ਵਧਾਈ ਦਿੰਦਾ।
ਮੈਂ ਆਪਦੇ ਹੱਥ।